ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਿੱਲ ਕਲਾਂ ਵੀਰੇ, ਬਠਿੰਡੇ ਜ਼ਿਲ੍ਹੇ ਦੇ ਪਿੰਡ।
ਗਿੱਲ ਕਲਾਂ,
ਇੱਕ ਤੁਹਾਨੂੰ ਲੋਕਲ ਬੈੜ ਦਿਖਾ ਦਿਆਂਗੇ ਘਰ ਦੀ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ, ਤੇ ਬੈੜ ਵੀ ਤੁਹਾਨੂੰ ਤੋਹਫਾ ਹੀ ਦਿਖਾ ਦਿਆਂਗੇ। ਗੱਲਬਾਤ ਬਾਈ ਨਾਲ ਕਰਾਵਾਂ, ਸੂਈ ਸਵਾਈ ਆ, ਕਿੰਨਾ ਕੁ ਬੌਲਾ ਰੈਡੀ ਆ, ਜਾਂ ਮਗਰ ਕੀ ਆ, ਜਾਂ ਕੀ ਬਰੀਡ ਆ, ਸਾਰਾ ਕੁਝ ਪੁੱਛਾਂਗੇ। ਇੱਥੇ ਜਾ ਜਾਓ ਵੀਰੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ,
ਆਪਣਾ 6280 2952 62।
ਦੁਬਾਰਾ ਫੇਰ ਬੋਲੋ।
6280 2952 62 ਜੀ।
ਪਿੰਡ ਆਪਣਾ ਜੀ?
ਗਿੱਲ ਕਲਾਂ ਜੀ, ਜ਼ਿਲ੍ਹਾ ਬਠਿੰਡਾ ਜੀ, ਫੂਲ ਜੀ,
ਗਿੱਲ ਕਲਾਂ, ਜ਼ਿਲ੍ਹਾ ਆਪਾਂ ਨੂੰ? ਤਹਿਸੀਲ ਫੂਲ ਦੇ ਜਮਾਂ ਨੇੜੇ ਪਿੰਡ ਆ ਹਨਾ, ਤੇ ਇੱਕ ਪਾਸੇ ਆ ਗਿਆ ਰਾਮਪੁਰਾ ਸ਼ਹਿਰ।
ਹਾਂ ਗਿੱਲ ਰਾਮਪੁਰਾ ਜੀ,
ਓਕੇ ਜੀ। ਤੇ ਵੀਰੇ ਆਪਣਾ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ, ਇੰਨੇ ਕੁ ਬਾਈ ਕੋਲੇ ਪਸ਼ੂ ਰੱਖੇ ਹੋਏ ਆ, 2 ਤੋਂ 3 ਹੋਰ ਆ ਗਏ, ਠੀਕ ਹੈ ਜੀ। ਤੇ ਬੈੜ ਜਿਹੜੀ ਆਪਣੇ ਘਰ ਦੀ ਆ, ਆਪਣੇ ਘਰ ਦੀ, ਘਰ ਦੀ ਬੈੜ ਆ।
ਘਰ ਦੀ ਬੈੜ ਜੀ।
ਤੇ ਦੂਜਾ ਸੂਆ ਸੂਰੀ ਐਤਕੀ, ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਬਾਈ, ਐਤਕੀ ਫਿਰ ਕਿੰਨਾ ਕੱਢ ਦੂਗੇ?
ਇਹ ਦੂਜਾ ਸੂਆ ਸੂਈ ਵੀ। ਪਹਿਲੇ ਸੂਏ 25 ਲੀਟਰ ਦਿੱਤਾ ਜੀ। ਹੁਣ ਇਹਦਾ ਬੌਲਾ 22 ਲੀਟਰ ਤਿਆਰ ਆ ਜੀ।
ਜਿਹੜਾ ਮਰਜ਼ੀ ਮਿਣ ਕੇ ਲੈ ਜੇ ਭੈਣ ਭਰਾ, ਕੋਈ ਐ ਨਹੀਂ ਵੀ ਕਹਿਣ ਦਾ ਨਹੀਂ,
ਹਾਂ, ਜਦੋਂ ਮਰਜ਼ੀ ਮਿਣ ਕੇ, ਨਹੀਂ ਮਿਣ ਕੇ ਜੀ, ਲੀਟਰ ਮਾਰ ਕੇ ਦੇ।
ਲੀਟਰ ਮਾਰ ਕੇ ਜਾਵਾਂ। ਓਕੇ ਜੀ। ਤੇ ਕਿੰਨਾ ਕੁ ਦੁੱਧ ਦੇ ਦੂਗੇ ਐਤਕੀ?
ਇਹ 30 ਤੱਕ ਦਾ ਆਈਡੀਆ ਹੈਗਾ ਜੀ, 30 ਤੱਕ।
22 ਹੁਣ ਮਿਣ ਕੇ ਦੇ ਦੋਗੇ, 30 ਤੱਕ ਨੇ ਦੁੱਧ। ਕਿੰਨੇ ਦਿਨ ਵੀਰੇ ਇਹਨੂੰ ਸੂਈ ਨੂੰ ਹੋਇਆ ਸਹੀ?
ਇਹਨੂੰ ਹਫਤਾ ਹੋ ਗਿਆ ਜੀ ਅੱਜ।
ਤੇ ਫਿਰ ਟੀਕਾ ਬੜਾ ਚੰਗਾ ਭਰਾਇਆ ਸੀ ਯਾਰ, ਦੇ ਬੱਚਾ ਦਿੱਤਾ ਹੈ। ਇਧਰ ਹੋਏ ਦਿਖਾਈ ਗਏ ਬੱਚੇ, ਦੇਖੋ ਕਿੰਨੇ ਚੰਗੇ ਪਿਆਰੇ ਪਾਉਂਦੀ ਆ, ਚੰਗਾ ਟੀਕਾ ਭਰਾ, ਇਹਦੀ ਖੁਰਣੀ ਦੇ ਜਮਾ ਬਰਾਬਰ ਆਇਆ ਖੜਾ ਹਨਾ, ਚੰਗਾ ਵੱਡਾ ਆ ਗਿਆ ਕੱਟਾ ਬੱਚਾ, ਸੌਰੀ।
ਬੱਚਾ ਦਿੱਤਾ ਜੀ। ਹਾਂਜੀ,
ਤੇ ਜਿਹੜੀ ਬੈੜ ਹੈਗੀ ਮਿਲਣ ਮੁਲਣ ਨੂੰ ਕਿਵੇਂ ਆ?
ਮਿਲਣ ਨੂੰ ਸੀਲ ਹੈ ਜੀ, ਜਿਵੇਂ ਮਰਜ਼ੀ ਬੈਠੀ ਚੱਲੇ ਬੰਦਾ ਜੀ, ਕੁਛ ਨਹੀਂ ਕਹਿੰਦੀ ਜਮਾਨਾ।
ਓਕੇ, ਫੇਰਿਓ ਹੱਥ ਉੱਥ। HF ਆ ਗਈ ਨਾ ਹਨਾ, ਪਿਓਰ ਪਿਓਰ HF ਆ ਗਈ, ਕੋਈ ਚੱਕਰ ਹੀ ਨਹੀਂ।
ਹਾਂ ਜੀ, ਜਮਾਂ ਹੀ ਨਹੀਂ ਕੁਛ ਕਹਿੰਦੀ।
ਮੈਂ ਕਿਹਾ ਜੀ ਆਹ ਦੇਖੋ ਥਣ ਤੁਹਾਨੂੰ ਨੇੜੇ ਤੋਂ ਕਰਾ ਦਈਏ ਚੈੱਕ, ਮੈਂ ਵੀ ਤੁਹਾਨੂੰ ਹੱਥ ਫੇਰ ਕੇ ਦਿਖਾਣਾ, ਦੇਖੋ ਜੀ ਕੋਈ ਚੱਕਰ ਹੀ ਨਹੀਂ ਹਨਾ। ਮੈਂ ਕਹਿੰਦਾ ਤੇ ਥੋੜੀ ਤੋਰਿਓ ਇਹਨੂੰ ਵੀਰੇ, ਜਿਵੇਂ ਮਰਜ਼ੀ ਨੱਪੀ ਚੱਲੋ ਥਣ ਥੁਣ, ਕੋਈ ਚੱਕਰ ਹੀ ਨਹੀਂ। ਲਿਓ ਜੀ ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ 11 ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਆਥਣ ਨੂੰ ਕਰਮਾਂ ਇਹਨੇ ਲੇਵਾ ਫੁੱਲ ਭਰ ਲੈਣਾ। ਲਿਓ ਜੀ ਸੂਆ ਰੀਜਨਲ ਦੂਜਾ ਜੀ, ਕੋਈ ਨਹੀਂ। ਆਹ ਦੇਖੋ ਵੀਰੋ ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਆ। ਤੇ ਬਾਕੀ ਜਿਹੜੀ ਲੇਵੇ ਦੀ ਜੱਜਮੈਂਟ ਤੁਸੀਂ ਦੁਪਹਿਰ 11 ਵਜੇ ਦੇ ਹਿਸਾਬ ਨਾਲ ਕਰਨੀ। ਚੰਗੇ ਸਾਈਜ਼ ਦੀ ਵਹਿੜ ਆ ਗਈ ਤੇ ਚੰਗੇ ਹੀ ਇਹਨੇ ਕੱਢਣਾ ਦੁੱਧ ਜੀ। ਮੋੜ ਲਿਓ ਜੀ ਵੀਰੇ। ਆਹ ਦੇਖੋ ਥਣ ਕੁਆਲਿਟੀ ਇੱਕ ਨੰਬਰ ਤੇ ਲੋਕਲ ਵੀਡੀਓ ਆ। ਆਹ ਦੇਖੋ ਜੀ। ਤੇ ਆਥਣ ਨੂੰ ਤਾਂ ਫਿਰ ਬਾਈ ਕੱਢ ਲਓ ਪੂਰਾ ਲੇਵਾ ਹਨਾ।
ਹਾਂ ਪੂਰਾ ਬਈ ਪੂਰਾ।
ਓਕੇ ਜੀ। ਤੇ ਸਾਈਜ਼ ਵੱਡੇ ਦੀ ਆ ਗਈ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕੋਈ ਵੀ ਫਰਕ ਨਹੀਂ ਇਹ ਚ ਥੱਲਿਓ, ਕੁਆਲਿਟੀ ਪੂਰੀ ਚੰਗੀ ਵਹਿੜ ਦੀ। ਆਹ ਕਰੋ ਜੀ ਚੈੱਕ।
ਆ ਦੇਖੋ, ਥਣ ਭਾਂਡੇ ਦੀ ਪੂਰੀ ਸਾਫ, ਅੱਗੇ ਤੇ ਪਿੱਛੇ ਦਾ ਹਵਾਨਾ ਗਾ।
ਇਹ ਤਾਂ ਕੁਛ ਨੀ।
ਕੋਈ ਚੱਕਰ ਹੀ ਨਹੀਂ ਨਾ ਫੇਰਦੇ ਹੱਥ ਹੱਥ ਨੂੰ ਸਾਰੇ ਵਾਲ ਕੱਢ ਕੇ ਜਮਾ ਤਿਆਰ ਹੋ ਜੂਗੇ ਨਾ। ਤੇ ਵੀਰੇ ਐਂ ਤਾਂ ਨਹੀਂ ਵੀ ਆਪਣਾ ਕਹਿਣ ਦਾ ਦੁੱਧ ਹੁਣ 22 ਲੀਟਰ ਹੈਗਾ?
ਹਾਂ ਬਈ, ਹੁਣ 22 ਲੀਟਰ ਜਮਾ ਤਿਆਰ ਆ ਬਈ।
ਓਕੇ, 22 ਲੀਟਰ।
ਦੋ ਡੰਗ ਚੋ ਕੇ ਆਦਾ, ਭਾਵੇਂ ਤਿੰਨ ਚੋਲੇ ਬੰਦਾ ਡੱਬੇ ਮਾਰ।
ਤਿੰਨ ਚੋ ਕੇ ਲੈ ਜਾਵਾਂਗੇ। ਓਕੇ ਜੀ। ਤੇ ਜੇਰ ਜੱਪਾ ਸਭ ਕੰਪਲੀਟ ਆ?
ਸਾਰਾ ਕੁਝ ਪਿਆ ਵਾ ਵਧੀਆ।
ਤੇ ਰੇਟ ਕੀ ਆ ਗਿਆ ਬਾਈ ਇਹਦਾ?
ਰੇਟ 92,000 ਰੁਪਏ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਫੁੱਲ ਕਰਦੇ।
ਓਕੇ, 92,000 ਚ ਤੁਹਾਡਾ ਮਾਨਤਾਨ ਹੋ ਜਾਣਾ। ਚੰਗੀ ਵੈੜ ਤੁਹਾਨੂੰ ਕਵਰ ਕਰਕੇ ਤੇ ਪਿੰਡ ਗਿੱਲ ਕਲਾਂ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਫੂਲ ਦੇ ਤੇ ਰਾਮਪੁਰੇ ਦੇ ਪਿੰਡ ਦਾ।
ਹਾਂਜੀ, ਗਿੱਲ।
ਨੰਬਰ ਬਾਈ ਫੇਰ ਬੋਲ ਦਿਓ।
6280 2952 62 ਜੀ।
2952 62। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।